ਲੈ ਬਾਈ।
ਬਣੂਗਾ ਬਣੂਗਾ।
ਹਾਂ ਬਾਈ, ਤੂੰ ਦੱਸ ਦੇ ਮਾੜਾ ਜਿਹਾ, ਕਿਤੇ ਫਿਰ ਕਮਾਂ ਤੂੰ ਵੱਧ ਨਾ ਪੈਸੇ ਲੱਗ ਜਾਣ।
ਲਓ ਬਈ, ਚਾਚਾ ਸਦੀਕ ਕਰਾਉਣ ਲੱਗਾ
ਲੈ ਫੜ ਜੀ।
ਚੱਕ ਮੈਂ ਫੜ ਲਾ।
ਸੌਦਾ ਬੱਕਰੇ ਦਾ।
ਇਹ ਜਿਹੜਾ ਬੰਦਾ ਭੇਜਦਾ ਬੰਦੇ ਨੂੰ
ਨਹੀਂ ਫਿਰ ਆਇਆ ਨਾ ਪੁੱਛ ਚੰਗਾ ਨਾ।
ਇਹ ਦੱਸੋ ਜੀ।
ਗਿਆਰਾਂ ਹਜ਼ਾਰ ਚੱਲ।
ਨਾ।
ਹੋਰ ਫਿਰ ਕਿੰਨਾ ਕਹਿੰਦਾ ਤੂੰ?
ਅਠਾਰਾਂ ਹਜ਼ਾਰ ਦਾ ਮੈਂ ਪੱਕੇ ਦਾ।
ਨਹੀਂ ਵੀਰੇ, ਪਤਾ ਗੱਲ ਸੁਣੋ,
ਅਠਾਰਾਂ ਅਠਾਰਾਂ ਤੇਰਾ ਬਾਹਲਾ ਯਾਰ।
ਇਹ ਗਿਆਰਾਂ ਹੁੰਦਾ ਵੀ
ਅੱਗੇ ਇਹਨੇ ਵੀ ਵੇਚਣਾ ਹੈਗਾ, ਪੜਨ
ਇਹਨੇ ਯਾਰ ਕਹਾ
ਘੱਟ ਆ ਫਿਰ।
ਤਾਂ ਲਾਉਣਾ ਨਹੀਂ ਇਹਨੇ।
ਯਾਰ ਤੂੰ ਇੱਥੋਂ ਆ ਗਿਆ ਮੈਂ ਮੰਡੀ ਚੋਂ, ਤੈਨੂੰ ਕਿਰਾਇਆ ਨਹੀਂ ਕੋਈ ਪੱਪਾ ਨਹੀਂ, ਇਹ ਕਹਿੰਦਾ ਤੂੰ ਵਾਲੀ ਪਾਉਣਾ।
ਹਾਂ, ਅੱਗੇ ਵੇਚਣਾ ਇਹਨੇ।
ਵੇਚਣਾ ਆਪਾਂ ਐ ਨਹੀਂ ਤੈਨੂੰ ਕਹਦਾ ਪਤਾ ਇੱਕ ਗੱਲ ਕਿ ਕੰਨਾਂ ਤੋਂ ਮਾਰ ਖਾਂਦਾ
ਨਹੀਂ ਇੰਨੇ ਦਾ ਨਹੀਂ।
ਚੱਲ
ਕੰਨਾਂ ਤੋਂ ਦੇਸੀ ਬਣ ਗਿਆ,
ਦੇਸੀ
ਕੰਨਾਂ ਦਾ ਜਦ ਜਦ ਸਾਹਮਣੇ ਲਿਆ।
ਕੰਨਾਂ ਤੋਂ ਦੇਸੀ ਹੈ।
ਲੈ ਫੜ।
ਨਹੀਂ ਨਹੀਂ,
ਹੋ ਫਿਰ
ਕਿੰਨੇ ਦਾ ਵੇਚਣਾ ਫਿਰ? ਹਾਂ ਅਠਾਰਾਂ ਦਾ ਕਿਹੜੇ
ਸਹੀ ਕਹਿ ਦਿੰਦਾ, ਅਠਾਰਾਂ ਹਜ਼ਾਰ ਪਾਵਾਂਗੇ।
ਸਾਰਾ
ਹਿਸਾਬ ਚ ਵੇਚ- ਇਹ ਇਹ ਗਾਂ ਕਿੰਨੇ ਦਾ ਵੇਚੂਗਾ?
ਹਾਂ ਤਾਂ ਗਾਹਾਂ ਨਹੀਂ ਵੇਚਣਾ ਮੈਂ ਮੈਂ
ਅਠਾਰਾਂ ਦਾ ਗਾਂ ਵੀ ਨਹੀਂ ਵਿਕਣਾ। ਕੋਈ ਜਾਇਜ਼ ਗੱਲ ਦੱਸ ਬਸ।
ਯਾਰ ਇਹ- ਇਹਨੂੰ ਰੋਟੀ ਦੇ ਦੇ ਵਿਚਾਰੇ ਨੂੰ ਯਾਰ। ਹੈਂ
ਤੂੰ ਆਪਦੀ ਬਣਾ ਲਾ, ਇਹਨੂੰ ਇਹਦੀ ਦੇ ਦੇ।
ਹੁਣ ਤੂੰ ਤਾਂ ਇੱਥੋਂ ਆਇਆ, ਇਹਨੇ ਗਾਂ ਅਗਲੀ ਮੰਡੀ ਲਿਜਾਊਗਾ ਪੰਜਾਹ ਸੱਠ ਕਿਲੋਮੀਟਰ ਨੂੰ ਖਰਚਾ ਪਊ।
ਖਬਰਾਂ ਕਹਿ ਕੇ ਮੁੰਡੇ ਘੁੰਮੂ ਇਹ ਕੀ ਕਹਿ ਕੇ ਕੀ ਪਤਾ ਵੀ
ਹਾਂ, ਇਹ ਨਹੀਂ ਪਤਾ ਵੀ ਜਾਂਦਾ ਵੀ ਕਿ ਅਗਲੀ ਮੰਡੀ ਵਿਕੇ।
ਇਹਦਾ ਸੱਠਾ ਯਾਰ।
ਹੂੰ।
ਦੱਸ ਦੱਸ
ਦੱਸ ਤੁਹਾਨੂੰ ਜੀ।
ਹੋਰ ਪੰਜ ਸੌ ਦੀ ਕਸਰ ਕੱਢ ਦਈਏ।
ਨਾ ਨਾ ਨਾ,
ਕਿੰਨੇ ਦੀ ਆ ਫਿਰ? ਹਾਂ
ਤੁਸੀਂ ਆਪ ਹੀ ਦੇਖੋ,
ਤੂੰ ਹੀ ਦੱਸ ਦੇ
ਉਹ ਯਾਰ
ਵੇ
ਬੰਦਾ
ਆਪ ਹੀ ਦੱਸ ਦੋ ਯਾਰ।
ਅਸੀਂ ਕੀ ਦੇਖਣਾ ਯਾਰ, ਅਸੀਂ ਤਾਂ ਆਪਦੀ ਮਿਹਨਤ
ਤੂੰ ਐਂ ਕਰ, ਗੱਲ ਸੁਣ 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 ਸੁਣ
ਮੈਂ ਅਠਾਰਾਂ ਹਜ਼ਾਰ ਰੁਪਇਆ ਕਹਤਾ।
ਲੈਣੀ ਯਾਰ।
ਆਏ ਹੁੰਦਾ
ਇੱਕ ਮਿੰਟ ਸੁਣ, ਤੂੰ ਐਂ ਕਹਦੇ ਲਾਸਟ ਵੀ ਇਦੋਂ ਘੱਟ ਨਹੀਂ ਦੇਣਾ ਗਾਂ।
ਇਹਦਾ ਬਾਈ ਇਹਦਾ ਵੀ ਮਿਹਨਤ ਲੈਣੀ ਯਾਰ।
ਇਹ ਹੁੰਦਾ ਜਦੋਂ ਤੂੰ ਉਹਦੇ ਯਕੀਨ ਕਰ ਲੇਗਾ ਇਹਦਾ ਤੈਨੂੰ ਕੋਈ ਕਹਿ ਦਿੰਦਾ।
ਬਸ।
ਹੂੰ? ਪਰਚੀ ਦਾ ਕਟਾ ਲੈਂਦੇ ਆਪਾਂ।
ਕੋਈ ਨੀ, ਪਰਚੀ ਬਾਅਦ ਚ ਕਟਾਈ ਜੀ।
ਨਹੀਂ ਸਾਡਾ ਕੀ ਹੈ, ਇਹਦਾ ਭਗਾਈ ਕਰਕੇ ਇਹੀ ਭਗਾਈ ਕੁੱਟ ਦਿਆਂਗੇ।
ਹਾਂ ਬੋਲ।
ਤੁਸੀਂ ਦੋਨੇ ਫੌਜ ਨਾਲ ਬੈਠੇ ਹੋ, ਅਸੀਂ ਭਗਾਈ ਕੁੱਟੀ ਜਾਂਦੇ ਆ। ਇਹਦਾ ਵੀ ਮਿਹਨਤ ਲੈਣੀ ਯਾਰ।
ਉਹ ਤਾਂ ਮਿਹਨਤ ਤੁਹਾਨੂੰ ਪਤਾ ਲੱਗਦਾ ਸੀ।
ਨਹੀਂ ਫੜ ਤਾਂ ਫੜ, ਸਹੀ ਤਾਂ ਫੜ ਲੈ, ਨੌ ਕੋ ਵੱਢੀ ਜਾਂਦਾ ਤਾਂ ਫੜ।
ਫਿਰ ਉਹ ਆ।
ਵੇਚ ਤੇਰਾ ਬੱਕਰਾ ਬਾਰਾਂ ਹਜ਼ਾਰ ਦਾ।
ਚੱਕ ਠੀਕ,
ਨਾ ਨਾ ਨਾ, ਇੰਨੇ
ਇਹਨੇ ਵੇਚਣਾ ਵੀਰੇ ਅੱਗੇ ਯਾਰ,
ਨਹੀਂ ਨਹੀਂ,
ਓ ਯਾਰ ਬਾਈ ਦਸਾਂ ਕਰ ਕੀ ਯਾਰ ਇਹਨੇ
ਸਾਡੀ ਵੀ ਗੱਲ ਸਮਝਣ
ਛੇ ਹਜ਼ਾਰ ਦਾ
ਯਾਰ ਗਾਹਾਂ
ਦੀ ਕੋਸ਼ਿਸ਼ ਕਰ।
ਮੇਵਣਾ ਹੈ।
ਹੈ
ਹੈਂ।
ਲਓ ਬਈ, ਬਾਰਾਂ ਹਜ਼ਾਰ ਰੁਪਇਆ ਲਾਤਾ ਚਾਚੇ
ਛੇ ਹਜ਼ਾਰ ਦਾ
ਉਹ ਮੇਮਣਾ ਮ- ਅੱਡ ਮੁੱਲ ਹੁੰਦਾ ਹੈਗਾ ਇਹਦਾ, ਅੱਡਾ ਪੱਕਦਾ ਪੱਕੜ ਬੱਕਰਾ ਤੇਰਾ।
ਸਦੀਕ ਨੇ ਬੱਕਰੇ ਤੇ।
ਨਹੀਂ
ਦੇਸੀ ਵੀ ਹੈ,
ਕੰਨਾਂ ਤੋਂ ਮਾਰ ਖਾਈ ਜਾਂਦਾ।
ਕੰਨਾਂ ਤੋਂ ਮਾਰ ਖਾਈ ਜਾਂਦਾ। ਨਹੀਂ ਫੇਰ ਭਲਾ ਮੰਗ ਲੈਂਦਾ ਜਿੰਨੇ ਮਰਜ਼ੀ, ਕੋਈ ਚੱਕਰ ਨਹੀਂ। ਬੋਲ ਬੋਲ।
ਦੱਸ।
ਲੈਣ ਨੂੰ ਦੱਸਾਂ,
ਹਾਂ
ਹਾਂ,
ਰੁਪਈਆ ਸੋਲਾਂ ਹਜ਼ਾਰ ਦੇ ਦੇ। ਚੱਕ
ਯਾਰ ਪੰਦਰਾਂ ਹਜ਼ਾਰ ਕਰ ਯਾਰ ਇਹ।
ਚੱਕ
ਪੰਦਰਾਂ ਦਾ ਨਹੀਂ ਲੈ ਕੇ ਇਹਨੂੰ ਪਰਤਾ ਨਹੀਂ।
ਇਹ ਫਿਰ ਇਹ ਮਾਰਿਆ ਜਾਊ ਯਾਰ ਪੰਦਰਾਂ ਦਾ ਲੈ ਕੇ।
ਚੱਕ, ਸੋਲਾਂ ਦਾ ਨਹੀਂ ਕਹਤਾ ਤੈਨੂੰ, ਦੇਖ ਲਾ।
ਆ ਲੈ ਫੜ, ਚੱਕ।
ਹੂੰ।
ਪਰਚੀ ਆਪੋ ਆਪਣੀ ਹੋਊਗੀ ਸਾਢੇ ਬਾਰਾਂ ਹਜ਼ਾਰ ਦਾ।
ਨਾ ਨਾ,
ਚੱਕ, ਵਧੀਆ ਮੰਨ ਗੱਲ ਨੂੰ, ਤੇਰੇ
ਨਹੀਂ,
ਉਹ
ਪੱਖ 'ਚ ਆ ਗੱਲ।
ਸੋਲਾਂ ਹਜ਼ਾਰ ਦਾ ਕਹਤਾ, ਪਰਚੀ ਕਰਾ
ਹੈਂ
ਤੂੰ ਪੰਦਰਾਂ ਦੀ ਝਾਕ ਕਰਦਾ ਵੀਰੇ,
ਦਾਂਗੇ।
ਇਹ ਐ ਤਾਂ ਦੇ ਲੈਣ ਦਾ ਤੇਰੀ ਚੀਜ਼ ਹੈ, ਕਹਿੰਦੇ ਤੂੰ ਅਠਾਰਾਂ ਕਹਦੇ,
ਹੋਣੇ ਨਹੀਂ ਫਿਰ, ਇਹ ਇਹ ਵੀ ਵਿਕਣਾ ਨਹੀਂ ਸਾਡਾ।
ਯਾਰ
ਕਹਿੰਦੇ ਪੰਦਰਾਂ ਕਹਦੇ, ਐ ਨਹੀਂ ਕਹਿੰਦੇ ਤੈਨੂੰ ਵਿੱਚੋਂ ਤੇਰੀ ਚੀਜ਼ ਹੈ।
ਕੋਈ ਸਿਰਾ ਨਹੀਂ। ਸੋਲਾਂ ਹਜ਼ਾਰ ਦਾ ਕਹਤਾ ਤੁਹਾਨੂੰ,
ਗੱਲ ਤਾਂ ਵੀ ਇਹ
ਨਹੀਂ, ਸੋਲਾਂ
ਫਿੱਟ ਫਿੱਟ ਲੱਗਦਾ ਦੇਖ ਲਓ।
ਬੱਕਰਾ ਨਾ ਇੱਥੋਂ ਮਾਰ ਖਾਈ ਜਾਂਦਾ ਚੀਜ਼ ਤੋਂ। ਜੇ
ਕੰਨਾਂ ਤੋਂ ਮਾਰ ਖਾ ਗਿਆ।
ਕੰਨਾਂ ਦਾ ਮਾਰ
ਕੰਨ ਹੁੰਦੇ ਨਾ ਤੈਨੂੰ ਫਿਰ ਅਠਾਰਾਂ ਹਜ਼ਾਰ ਦੇ ਦਿੰਦਾ।
ਅਠਾਰਾਂ ਹੀ ਦੇ ਦਿੰਦੇ, ਹੋਰ ਵੀ ਪੰਜ ਸੌ ਦੇ ਦਿੰਦੇ।
ਆਹ ਵੀਡੀਓ ਵਿੱਚ ਬਣੀ ਆ, ਇਹਦੇ ਕੰਨ ਨਹੀਂ ਹੈਗੇ।
ਹੋਰ ਦੱਸ ਇਹਦੇ ਕੰਨ ਆ ਆ ਦੇਖ, ਆ ਹੈ ਚੀਜ਼।
ਆਹ ਦੇਖ, ਇਹਦੇ ਕੰਨ ਦੀਦੇ ਨਾ ਆਪਾਂ ਆਹ ਕੰਨ ਆਹ ਕੰਨ ਲੱਗਿਆ ਹੁੰਦਾ ਤੈਨੂੰ ਫਿਰ ਅਠਾਰਾਂ ਹਜ਼ਾਰ ਗਿਣਨ ਦਾ ਚੱਕ ਬਾਈ।
ਹਾਂ,
ਇਹਦੇ ਬੱਚਾ ਵੀ
ਫਿਰ ਇਹ ਮਾਂ ਤੇ ਵਗ ਗਿਆ, ਇਹ ਮਾਂ ਤੇ ਹੈ।
ਬੋਲ ਬੋਲ ਬੋਲ।
ਜਬਾਨ ਦੱਸਤਾ ਤੈਨੂੰ ਮੈਂ ਸੋਲਾਂ ਹਜ਼ਾਰ ਰੁਪਇਆ ਉੱਥੇ ਆ।
ਨਹੀਂ ਦੱਸਿਆ ਨਹੀਂ ਅਜੇ। ਸੋਲਾਂ ਦਾ ਲੈ ਕੇ ਇਹਨੂੰ ਪੜਤਾ ਨਹੀਂ ਫਿਰ
ਪਊ ਪੜਤਾ, ਪਊਗਾ ਪੜਤਾ
ਬਾਰਾਂ ਦਾ ਦੀ
ਸਾਢੇ ਬਾਰਾਂ।
ਪਊਗਾ।
ਸਾਢੇ ਬਾਰਾਂ।
ਹਾਂ,
ਨਹੀਂ, ਇੰਨੇ ਦਾ ਪੈਣਾ ਨਹੀਂ, ਪੜਤਾ ਹੀ ਪੈਂਦਾ ਪੈਂਦਾ ਨਹੀਂ।
ਉਹ ਠੀਕ, ਚੱਲ ਪਰਚੀ ਕਰਾ ਦੂਗਾ, ਪਰਚੀ ਕਰਾ ਦੂ ਇਹ।
ਬਸ ਹੁਣ ਹੁਣ ਵੇਚਤਾ ਵੇਚਤਾ ਹੁਣ ਤਾਂ ਯਾਰ।
ਕਿੰਨੇ ਦਾ? ਨਹੀਂ ਨਹੀਂ, ਇੰਨੇ ਦਾ ਨਹੀਂ ਮੈਂ ਤੁਹਾਨੂੰ ਮੈਂ ਸੋਲਾਂ ਨਾ ਨਾ
ਵੀ ਜੇ ਐ ਕਰੀ ਅਫਸਰ ਤੂੰ ਮੈਨੂੰ ਕਿਹਾ ਮੇਰਾ ਬੱਕਰਾ ਵੇਚ ਗਾਹ ਤੋਂ
ਹਾਂ
ਕੋਈ ਨਾ ਦੇਖ ਫੇਰ ਤੁੰਗਾ ਨਹੀਂ ਪਾ ਲਿਆ ਭਾਈ ਗੱਲ ਨੂੰ।
ਗਾਹਕ ਨਹੀਂ ਤੂੰ ਕੋਲ ਵਗ ਜੀ ਨਾ ਭੈਣ ਨੂੰ ਦੋ ਹਜ਼ਾਰ ਰੁਪਏ ਲਾ ਕੇ।
ਆਹ ਹੈਗਾ ਗਾ ਰੇੜੀ ਇਹ ਤੇਲ ਹੀ ਹਜ਼ਾਰ ਦਾ ਭੈਣ ਦੀ
ਹੋਰ
ਦੇਖੋ ਲੋਕਾਂ ਸੋਚ ਦੇਖੇ ਨਾ ਜੀ,
ਨਹੀਂ ਉੱਤੇ ਤੁੰਗ ਵਾਲੀ ਕਿਹੜਾ ਹੋਰ ਰੱਬ ਹੈ?
ਉੱਥੇ ਵੀ ਇਹੀ ਨੇ।
ਸਹੀ ਕਰ ਕੇ ਸੋਲਾਂ ਹਜ਼ਾਰ ਕਹਿ ਤੈਨੂੰ ਮੈਂ।
ਉਹਨੂੰ ਪੰਦਰਾਂ ਹਜ਼ਾਰ ਕਰਦਾ, ਉਹ ਇੰਨੇ ਦਾ ਵਿਕਣਾ ਨਹੀਂ, ਇੰਨੇ ਦਾ ਲੈ ਕੇ ਵੀਰੇ ਇਹਨੂੰ ਪੜਤਾ ਨਹੀਂ ਹੈ।
ਆ ਠੀਕ ਆ ਤੈਨੂੰ।
ਹੈ
ਮਾੜਾ ਮਗਰ ਨੂੰ ਰਿਹਾ ਕਰਨਾ ਇੱਥੇ।
ਸਾਢੇ ਬਾਰਾਂ ਲਾਦਾ ਯਾਰ,
ਸਾਢੇ ਬਾਰਾਂ ਕਹਤਾ ਯਾਰ, ਤੇ ਇਹਨੇ ਵੀ ਵੇਚਣਾ ਅੱਗੇ।
ਧਨੌਲਾ
ਚੱਲ ਦੋ ਰੁਪਏ ਇਹਨੂੰ ਵੀ ਬਣਨੇ ਚਾਹੀਦੇ ਕਿ ਨਹੀਂ? ਠੀਕ ਹੈ।
ਨਹੀਂ ਨਹੀਂ ਨਹੀਂ,
ਕਿੰਨੇ ਦਾ ਫਰਹਾਨਾ?
ਮੈਂ ਤੁਹਾਨੂੰ ਦਸ ਸੋਲਾਂ ਹਜ਼ਾਰ ਰੁਪਏ ਦਾ
ਨਹੀਂ ਜਾਇਜ਼ ਕੀ ਤੂੰ
ਸਾਢੇ
ਜਮਾ ਦੱਸਤਾ,
ਸੋਲਾਂ ਪੰਦਰਾਂ ਦਾ ਖੜਾ ਛੱਡ ਜਾ, ਜੇ ਤਾਂ ਵੇਚਣਾ ਤਾਂ ਫਿਰ ਇੱਧਰ ਇੱਧਰਲੇ ਪਾਸੇ ਆ।
ਹਜ਼ਾਰ ਨੂੰ ਸਾਢੇ ਪੰਦਰਾਂ ਪੰਦਰਾਂ ਸਾਢੇ ਹਜ਼ਾਰ।
ਜਮਾ ਤੈਨੂੰ ਸਹੀ ਰੇਟ ਦੱਸਤਾ ਬਈ, ਜਾਇਜ਼ ਦੱਸ।
ਨਾ ਜਾਇਜ਼ ਗੱਲ ਦੱਸ ਤੂੰ, ਸੋਲਾਂ ਪੰਦਰਾਂ ਦਾ ਖੜਾ ਛੱਡ।
ਦੱਸ ਤੇਰਾ ਹੁਣ ਜੋ ਤੇਰਾ ਵੀ ਵਿਕਦਾ, ਤੇਰੀ ਮੋਹਣੀ ਹੁੰਦੀ ਹੈ।
ਹੂੰ ਮੈਂ ਜਮਾ ਦੱਸਤਾ ਤੈਨੂੰ ਮੈਂ।
ਇੱਕ ਤੈਨੂੰ ਹੋਰ ਦੱਸ ਦਿੰਦਾ, ਗਾਹਕ ਤੇ ਬੈਰੀ ਆਉਂਦਾ ਪੁੱਛ ਲਗੀ।
ਗਾਹ ਤਾਂ ਗੱਲ
ਇਹ ਤੈਨੂੰ ਮੈਂ ਦੱਸ ਦਿੰਦਾ, ਅੱਗੇ ਤੇਰੀ ਮਰਜ਼ੀ ਹੈ।
ਠੀਕ ਹੈ ਗੱਲ, ਸਹੀ ਹੈ ਗੱਲ। ਖਾਣ ਦੀ ਗੱਲ ਜਮਾ
ਹਾਂ, ਸਿਆਣਪ ਉਹਦੇ ਚ ਹੈ।
ਸੋਲਾਂ ਹਜ਼ਾਰ ਦਾ ਦੇ ਦਾਂਗੇ, ਪਰਚੀ ਕਰਾ ਦਾਂਗੇ ਆਪਾਂ।
ਕਿੰਨੇ ਲਾਤੇ ਚਾਚਾ?
ਸਾਢੇ ਬਾਰਾਂ
ਸਾਢੇ ਬਾਰਾਂ ਹਜ਼ਾਰ ਰੁਪਏ ਲਾਤਾ ਬਾਈ।
ਨਾ
ਸਾਢੇ ਬਾਰਾਂ ਹਜ਼ਾਰ ਰੁਪਇਆ ਲੱਗ ਚੁੱਕਾ।
ਤੇ ਹੋਰ ਬੋਲ ਯਾਰ।
ਲੋ ਬਾਈ ਬੱਕਰਾ ਦੇਖ ਸਕਦੇ ਹੋ ਤੁਸੀਂ।
ਨਹੀਂ ਸਹੀ ਦੱਸਤਾ ਤੈਨੂੰ ਮੈਂ ਜੀ।
ਕਿੰਨੇ ਚਿਰ ਦਾ ਬੱਕਰਾ ਬਾਈ ਇਹ?
ਬਾਈ ਕਿੰਨਾ ਮੰਗਦਾਗਾ?
ਚਾਰ ਦੰਦ ਹੋਇਆ ਪਿਆ,
ਚਾਰ ਦੰਦ ਹੋ ਗਏ।
ਅਠਾਰਾਂ ਮੰਗਿਆ ਬਾਈ ਤੈਂ?
ਹੂੰ
ਸੋਲਾਂ ਕਹਿੰਦਾ।
ਠੀਕ ਹੈ ਠੀਕ।
ਸੋਲਾਂ ਦਾ ਦੇ ਦਾਂਗੇ ਬਾਈ ਆਪਾਂ,
ਚਾਰ
ਚਾਰ
ਅਠਾਰਾਂ ਮੰਗਿਆ ਜੀ, ਸੋਲਾਂ
ਚਾਰ ਦੰਦ ਦਾ ਕਿ ਛੇ ਦੰਦ ਦਾ?
ਕੰਨ ਨਹੀਂ ਨਾ ਹੈ, ਕੰਨਾਂ ਤੋਂ ਮਾਰ ਖਾ ਗਿਆ। ਬੱਕਰਾ ਤਾਂ ਚੰਗਾ ਸੀ, ਬੱਕਰਾ ਨਹੀਂ ਮਾੜਾ ਸੀਗਾ ਇਹ।
ਬੱਕਰਾ ਤਾਂ ਵਧੀਆ ਹੈ।
ਉਰੇ ਆ ਤੈਨੂੰ ਮੈਂ ਗੱਲ ਸੁਣਾ
ਆਪਾਂ ਦੇ ਦਾਂਗੇ ਨੈਟ ਵੇਟ ਬਾਹਰ ਕੋਈ ਸੋਲਾਂ ਹਜ਼ਾਰ ਦਾ।
ਗੱਲ ਦੱਸ ਕਿਹੜਾ ਕਿੰਨੇ ਦਾ? ਪੰਦਰਾਂ ਹੀ ਝਾਕ ਕਰਦਾ, ਗੱਲ ਬਣਨੀ ਨੀ। ਰਹਿਣ ਦੇ, ਲਾ ਦੇ ਸਾਈ, ਨਹੀਂ ਬਣਦੀ।
ਲੋ ਬਾਈ ਚਾਚਾ ਕਹਿੰਦਾ ਇਸ ਕਰਦਾ ਗਾ।
ਉਹ ਕਰ ਲਾ ਕੇਸ
ਉਹ ਆਰਾਮ ਨਾਲ ਓਏ, ਉਰੇ ਆ,
ਬੱਕਰਾ ਸੋਹਣਾ।
ਜਮਾ ਸਹੀ ਦੱਸਤਾ ਅੰਕਲ ਜੀ।
ਉਰੇ ਆ ਜਾ, ਉਰੇ ਆ ਜਾ।
ਹਾਂ ਹਾਂ ਆ ਜਾਣਾ ਪਤਾ
ਮੰਨ ਲਾ ਕਿਸੇ ਦੀ ਗੱਲ ਤੈਨੂੰ ਮੈਂ ਦਿੱਤੀ ਨੀ ਮਾੜੀ ਜੀ ਹਿੰਟ।
ਦੱਸੋ। ਉਹ ਪੈਸੇ ਦਾ ਕਰਨਾ ਹੈ
ਪੈਸੇ ਤਾਂ ਛੇ ਵੀ ਕਰ ਗਿਆ, ਆਹ ਦੇਖ ਛੇ,
ਛੇ ਦੰਦ ਕੱਢ ਗਿਆ, ਕੱਢ ਗਿਆ ਛੇ।
ਛੇ ਦੰਦ ਬੱਕਰਾ ਬਾਈ, ਬੱਕਰਾ ਦੇਖ ਸਕਦੇ ਹੋ ਤੁਸੀਂ।
ਛੇ ਦੇ ਵੀ ਚੱਕ ਗਿਆ, ਛੇ ਦੇ ਵੀ ਚੱਕ ਗਿਆ।
ਤੈਨੂੰ ਕਹਿੰਦਾ ਸੀ ਮੈਂ ਚਾਰ ਨਹੀਂ ਛੇ।
ਮੈਂ ਸਹੀ ਦੱਸਤਾ ਮੈਂ
ਨਹੀਂ ਆ ਸੌ ਪਾ ਕੇ ਨਹੀਂ ਮਿਲਿਆ ਸੌਦੇ ਬਣਦੇ।
ਮੈਂ ਤਾਂ ਘੱਟ ਗਿਆ ਸੋਲਾਂ ਹਜ਼ਾਰ ਰੁਪਏ ਕਹਿ ਤੈਨੂੰ।
ਨਹੀਂ ਸੌ ਪਾ ਕੇ ਨਾ ਤਾਂ ਮੰਗਣ ਨੂੰ ਤੂੰ ਪੰਜਾਹ ਮੰਗ ਲੈ, ਤੇਰਾ ਕਿਹੜਾ ਗੁੱਸਾ ਕੋਈ ਜਾਂ ਕੋਈ ਟੈਕਸ ਹੈ ਤੇਰੇ ਤੇ?
ਠੀਕ ਹੈ ਗੱਲ ਨਾ ਜਮਾ ਸਹੀ ਕਹਤਾ ਉਹਨੂੰ ਜੀ,
ਕਹਿ ਕੋਈ ਰੱਬ ਲੱਗਦੀ ਗੱਲ ਇੱਕੋ ਹੀ ਕਹੀਂ ਕਹੀਂ ਮਾੜਾ ਜਿਹਾ। ਹਾਂ ਨਾ ਹਾਂ ਨਾ ਕੀ ਹੈ?
ਕਹਿਤੀ ਉਹਨੂੰ ਮੈਂ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਰੁਪਏ ਨੂੰ ਕਹਿ ਸੋਲਾਂ ਹਜ਼ਾਰ ਰੁਪਏ ਕਹਤਾ ਤੁਹਾਨੂੰ ਮੈਂ।
ਹਾਂ ਐ ਮੈਂ ਸਿਰ ਨਹੀਂ ਕਪਾਈਦਾ ਹੁੰਦਾ ਜਾਂ ਨਾਲੇ ਉੱਥੇ ਆ ਜਾਣ। ਨਹੀਂ ਸੋਲਾਂ ਪੰਦਰਾਂ ਦਾ ਖੜਾ ਸੜ ਜੇ ਤਾਂ ਵੇਚਣਾ ਤਾਂ
ਹਾਂ ਇੰਨੇ ਦੀ ਦੇਣਾ ਜੀ ਆਪਾਂ, ਇਹ ਤੋਂ ਘੱਟ ਤਾਂ ਦੇਣਾ ਨਹੀਂ।
ਸੋਲਾਂ ਤੇ ਖੜ ਗਿਆ।
ਇਹ ਮੰਗਲਵਾਰ ਧਨੌਲਾ ਹੀ ਪਿੰਡ ਤਾਂ ਹੀ
ਕਿਹੜਾ ਪਿੰਡ ਆ ਬਾਈ?
ਲੋਕਲ ਹੀ ਆ ਨਾ।
ਦਾਣਾ ਮੰਡੀ ਚੋਂ ਹੈ
ਲੈ ਉਹ ਮੁੰਡਿਆ ਦੇਖੀ ਜਾਊ ਯਾਰ।
ਸਦੀਕਾ ਕੀ ਤੇਰੇ ਕੋਲੇ ਹੱਥ 'ਚ
ਇਹ ਆ ਕੀ ਚੱਕੀ ਫਿਰਦਾ?
ਬਾਹਲਾ ਕੰਮ ਨਾ ਕਰਦਾ ਕਰਨੀ ਤਾਂ
ਇਹਦਾ ਇੱਥੋਂ
ਆ ਕੀ ਆ?
ਇਹ ਇੱਥੇ ਹੀ ਸੀ।
ਅੱਗੇ ਇਹਨਾਂ ਕਬਾੜ ਦਾ ਕੰਮ ਕਰਦੇ ਨੇ।
ਲੈ ਬੋਲ, ਕਰਦੇ ਇੱਕ ਦੋ ਤੈਨੂੰ ਜੇ ਵੇਚੇਗਾ ਤਾਂ, ਜੇ ਮੰਨੇਗਾ ਤਾਂ।
ਚਾਚਾ ਕਾਟਾ ਨਾ ਕਰਦੀ ਜੇ ਆਪਾਂ ਵੀ ਗਾਹਾਂ ਦਿਹਾੜੀ ਖਾਤਰ ਫਿਰਦੇ ਆਪਾਂ, ਜੇ ਬਾਹਲਾ ਨਹੀਂ ਹੁੰਦਾ ਪੰਜ ਸੱਤ
ਉਹਨੂੰ ਪੁੱਛਿਆ ਨਹੀਂ ਹੈ ਮੈਂ, ਉਹਨੂੰ ਪੁੱਛਿਆ ਨਹੀਂ ਹੈ ਮੈਂ
ਇਹਨੇ ਵੀ ਪੰਜ ਚਾਰ ਪੰਜ ਚਾਰ ਸੌ ਇਹਨੇ ਕਮਾਉਣਾ ਯਾਰ ਜਦੋਂ ਐਵੇਂ।
ਪੰਜ ਸੱਤ ਲੈ ਇਹ ਚ ਬਾਹਲਾ ਨਹੀਂ ਹੁੰਦਾ, ਮੈਂ ਤਾਂ ਮ-
ਨਹੀਂ ਤੋਂ ਘੱਟ ਦੇ ਦੇਣਾ ਨਹੀਂ,
ਹੂੰ।
ਕਿਦੋਂ
ਸੋਲਾਂ ਤੋਂ ਘੱਟ ਦੇ ਦੇਣਾ ਨਹੀਂ ਬਸ ਮੋੜ ਕੇ ਲਾਵਾਂ ਆਪਾਂ।
ਹੋਰ ਨੀ ਗੱਲ।
ਚਲੋ ਦੇ ਉਹ ਤਾਂ ਤੇਰੀ ਚੀਜ਼ ਆ।
ਹੂੰ ਉਹ ਤੇਰੀ ਚੀਜ਼
ਮੈਂ ਕੁਛ ਕਹਿਣ ਲੱਗਾ ਸੀਗਾ ਤੈਨੂੰ, ਵਧੀਆ ਮੁੱਲ ਲਾਉਣ ਲੱਗਾ ਸੀਗਾ।
ਮੈਂ ਦੱਸ ਦੂੰ ਸੀ।
ਨਹੀਂ ਸ- ਜੇ ਤਾਂ ਮੰਨੇਗਾ ਤਾਂ ਫੇਰ ਕਹਾਂਗੇ।
ਫਿਰ ਦੱਸਿਆ ਨਾ ਦੱਸਿਆ ਨਾ ਫੇਰ ਫਾਇਦਾ ਜੇ ਤੂੰ ਮਨ ਤੈਨੂੰ ਬੱਕਰਾ ਖੜਾਉਣਾ ਪਊ ਯਾਰ।
ਮੈਂ ਪੁੱਛਿਆ ਨਹੀਂ ਆ ਉਹਨੂੰ।
ਨਹੀਂ ਸੋਲਾਂ ਨੂੰ ਛੱਡ, ਜੇ ਤਾਂ ਕੋਈ ਵਾਦਾ ਕੁਛ ਕਹੂੰਗਾ ਉਹਨੂੰ ਪੁੱਛਦਾ ਨਹੀਂ, ਉਹਨੂੰ ਪੁੱਛਦਾ ਨਹੀਂ।
ਨਾ ਇਹ ਤੋਂ ਘੱਟ ਤਾਂ ਨਹੀਂ ਦੇਣਾ
ਹਾਂ, ਜੇ ਮੰਨੇਗਾ ਤਾਂ ਕ- ਕਹਾਂਗੇ, ਜੇ ਨਾ ਮੰਨੇਗਾ ਤਾਂ ਫਿਰ ਰਹਿਣ ਦਿੰਦੇ ਹਾਂ। ਫਿਰ ਆਪਾਂ ਤੇਰਾ ਸੌਦਾ ਵੀ ਨਹੀਂ ਖਰਾਬ ਕਰਦੇ, ਕਿਉਂ ਵੀ ਫਿਰ ਫਾਇਦਾ ਨਹੀਂ ਕੋਈ।
ਇਹ ਨੰਗਾ ਨਾ ਕਰ, ਕੋਈ ਹੋਰ ਆ ਜਾਂਦਾ।
ਮੰਨਣ ਸਿੱਖਿਆ ਹੀ ਨਹੀਂ ਗੱਲ ਕਿਸੇ ਦੀ,
ਦੁਬਾਰਾ ਟਾਈਮ ਹੈ ਜੀ।
ਮੰਨੀ ਦੇ ਹੁਣ ਇਹ ਤਾਂ
ਨਾ ਮੰਨਣ ਨਹੀਂ ਸਿੱਖਿਆ ਗੱਲ ਕਿਸੇ ਦੀ।
ਇਹ ਤੋਂ ਘੱਟ ਨਹੀਂ ਦੇਣਾ।
ਇਹਦਾ ਬੱਕਰੇ ਬਰੋਸੀ ਜਾਂਦਾ ਯਾਰ।
ਇੱਕ ਤੈਨੂੰ ਹੋਰ ਦੱਸ ਦਿੰਦਾ,
ਆ ਮੁੰਡਾ ਖੜਾ ਜੀ,
ਕਬੀਲਦਾਰੀ ਦੇ ਹੱਕ 'ਚ ਤੂੰ ਨਿਆਣਾ ਹੈ, ਸਮਝ ਗਿਆ ਨਾ? ਜਦੋਂ ਮੁੱਲ ਜਾਇਜ਼ ਲੱਗ ਜੇ ਨਾ ਉਦੋਂ ਵੇਚੇ।
ਨਹੀਂ ਨਹੀਂ ਤਾਂ ਨਹੀਂ।
ਹੂੰ ਇਹ ਤਾਂ ਜਜ਼ਾ ਨਾ ਫਿਰ ਹੈ।
ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਦੇ ਦੇਣਾ ਬਸ।
ਆ ਲੈ ਚੱਕ ਆ ਫੜ, ਕੋਈ ਨਹੀਂ ਯਾਰ, ਤੂੰ ਇਹਨੂੰ ਮੈਂ ਭਜਾ ਕੇ ਭੱਜੂਗਾ।
ਕਰੜਾ ਕਰੀ ਜਾਂਦਾ ਤੂੰ।
ਪੂਰੇ ਚੌਦਾਂ ਹਜ਼ਾਰ ਦਾ ਰੁਪਈਏ ਦਾ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਅੰਕਲ ਜੀ, ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਇੰਨੇ ਦਾ ਨਹੀਂ ਦੇਣਾ।
ਉਹ ਭਰਾ ਤੂੰ ਤਾਂ ਮਰੀ ਜਾਣਾ ਐਵੇਂ, ਚੱਲ ਫੜ, ਆਖੇ ਲੱਗੀਦਾ ਹੁੰਦਾ। ਓਏ ਉਹਨੇ ਵੀ ਵੇਚਣਾ ਅੱਗੇ ਮੰਨ।
ਉਹ ਨਹੀਂ ਦੇਣਾ ਅੰਕਲ ਜੀ, ਨਹੀਂ, ਸੋਲਾਂ ਤੋਂ ਘੱਟ ਨਹੀਂ ਦਿੰਦੇ।
ਅੱਛਾ, ਕਰੜਾ ਹੋ ਜਾਂਦਾ
ਤੂੰ ਤਾਂ ਸਹੁੰ ਪਾਈ ਬੈਠਾ।
ਕਾਹਨੂੰ ਮੱਥਾ ਮਾਰੀ ਛੱਡ ਯਾਰ, ਆ ਕੋਈ ਨੀ,
ਸੌ ਹੀ ਆ ਜਮਾ ਸਹੀ ਰੇਟ ਦਾ, ਮੈਨੂੰ ਵੀਹ ਕੁ ਅਠਾਰਾਂ ਦਾ ਤਾਂ ਫਾਇਦਾ ਨਹੀਂ
ਕਰੜਾ ਬੱਕਰਾ ਕਰੜਾ
ਤੇ ਉਹਨੂੰ ਮਾਰ ਦੂ ਇਹ।
ਗੱਲ ਹੈ।
ਪਿੰਡ ਕਿਹੜਾ ਤੇਰਾ?
ਪਿੰਡ ਤਾਂ ਧਨੌਲਾ ਹੀ ਆਹੀ ਹੈ।
ਕਚਹਿਰੀਆਂ ਕਿੱਥੇ ਤੁਹਾਡੇ?
ਆਹੀ ਹੈ, ਲੋਕਲ ਹੀ ਹੈ।
ਇੱਥੇ ਹੀ ਹੈਗੇ?
ਜਿਹੜਾ ਬਰਨਾਲੇ ਪੈਂਦੇ ਨੇ ਅੱਡੀਆਂ।
ਪਹਿਲਾਂ ਬਰਨਾਲੇ ਜਾ ਕੇ ਆਇਆ, ਬਾਕੀ ਉੱਥੋਂ ਰਜਿਸਟਰੀ ਕਰਾ ਕੇ ਲਿਆ ਮੈਂ, ਉਹ ਵੀ ਸੋਲਾਂ ਦਾ ਹੀ ਦੇਣਾ।
ਹਾਂ। ਨਾ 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 ਨਾ, ਇੰਨੇ ਨਾ ਨਾ, ਇਹ ਤੋਂ ਘੱਟ ਦੇਣਾ ਜੀ, ਨਾ ਨਾ, ਉਹ ਨਹੀਂ ਦੇਣਾ।
ਛੱਡ ਪਰਾਂ, ਉਹ ਛੱਡ ਪਰਾਂ, ਆਖੇ ਲੱਗ, ਮੰਨ ਗੱਲ ਨੂੰ।
ਉਹ ਮੈਂ ਕਿਹਾ ਅੰਕਲ ਜੀ ਨਹੀਂ ਪੈਂਦਾ ਨਹੀਂਗਾ, ਪੜਤਾ ਨਹੀਂਗਾ, ਵੀ ਦੇ ਦਿਓ ਆਪਾਂ ਜੀ ਯਾਰ।
ਪਰ ਤੈਨੂੰ ਕਿਵੇਂ ਮੁੱਲ ਲੈ ਤੂੰ?
ਹੋਰ
ਘਰ ਦਾ ਬੱਕਰਾ ਤੇਰਾ
ਉਹ ਪਾਲਾ ਪੈ ਗਿਆ ਫਿਰ, ਖਰਚਾ ਨਹੀਂ ਨਾ ਮੋੜਦਾ ਇੰਨੇ ਦਾ ਨਹੀਂ।
ਆ ਫਿਰ ਜੇ ਪਾਲਿਆ ਤਾਂ ਹੀ ਇੰਨੇ ਰੁਪਏ ਮਿਲੀ ਜਾਂਦੇ ਆ।
ਨਾ, ਇੰਨੇ ਦਾ ਨਹੀਂ, ਉਹ ਨਹੀਂ ਦੇਣਾ ਜੀ, ਉਹ ਨਹੀਂ ਦੇਣਾ।
ਛੱਡ ਦੇ, ਉਹ ਛੱਡ ਪਰਾਂ, ਆਖੇ ਲੱਗੇ ਨੇ, ਬੱਚਿਆਂ ਵਾਲੀ ਗੱਲ ਨਹੀਂ ਕਰਦੇ ਹੁੰਦੇ, ਛੱਡ ਦੇ,
ਮੈਂ ਕਿਹਾ ਨਾ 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 ਨਾ, ਇੰਨੇ ਦਾ ਨਹੀਂ ਦੇਣਾ ਹੈਗਾ, ਨਹੀਂ ਦੇਣਾ, ਇੰਨੇ ਦਾ ਨਹੀਂ। ਸੋਲਾਂ ਹਜ਼ਾਰ ਰੁਪਏ ਤੈਨੂੰ ਕਹਿਤਾ, ਉਹਨੇ ਦੇ ਦਾਂਗੇ ਆਪਾਂ, ਲਓ।
ਰਹਿਣ ਦੇ ਯਾਰ।
ਇਹ ਝਾਕ ਪੰਦਰਾਂ ਦੀ ਕਰਦਾ ਹਾਂ,
ਪੰਦਰਾਂ ਦੀ ਕਰਦਾ, ਮੈਨੂੰ ਪਤਾ ਹੈ
ਨਾ ਨਾ
ਕਿੱਡੋ ਬਾਈ ਪੰਦਰਾਂ ਦੀ ਝਾਕ ਕਰਦਾ, ਪਰ ਗੱਡੀ ਦਾ ਕਿਰਾਇਆ ਆਪਾਂ ਵੀ ਦੇਣਾ।
ਪੰਦਰਾਂ। ਹਾਂ
ਹੂੰ
ਲਓ ਬਾਈ, ਚੌਦਾਂ ਹਜ਼ਾਰ ਰੁਪਏ ਲਾਤਾ ਬਾਈ ਦੇ ਬੱਕਰੇ ਤੇ, ਬਾਈ ਸੋਲਾਂ
ਠੀਕ ਹੈ।
ਪੈਸੇ ਬਹੁਤ ਲੱਗ ਗਏ।
ਉਹ ਮੁੰਡਿਆ
ਕਹਿੰਦਾ ਗਾ।
ਨਾ ਜੀ, ਇੰਨੇ ਦਾ
ਬਹੁਤ ਰੁਪਏ ਲੱਗੇ ਤੈਨੂੰ ਜਾਇਜ਼, ਕੰਨਾਂ ਤੋਂ ਮਾਰ ਖਾ ਗਿਆ ਨਹੀਂ, ਤੇਰੇ ਸੋਲਾਂ ਤੋਂ ਵੀ ਵੱਧ ਦਾ।
ਬੱਕਰਾ
ਕੰਨ ਨਹੀਂ ਹੈਗੇ, ਕੰਨ ਵਾਲੇ ਨੇ
ਹਾਂ, ਫਿਰ ਸੋਲਾਂ ਤੋਂ ਵੱਧ ਦਾ ਸੀ, ਫਿਰ ਬੱਕਰਾ ਵੀਹ ਹਜ਼ਾਰ ਦਾ, ਫਿਰ ਵੀਹ ਹਜ਼ਾਰ ਦਾ
ਅੱਛਾ
ਕੰਨ ਨਹੀਂ ਹੈਗੇ ਨਾ, ਉਹਦਾ ਕੰਨ ਦਾ ਛੇ
ਸੀਗਾ ਜੇ ਕੰਨ ਹੁੰਦੇ ਤਾਂ।
ਅੱਛਾ, ਕੰਨਾਂ ਦੀ ਕੰਨਾਂ ਤੋਂ ਮਾਰ ਖਾ ਗਿਆ।
ਦੰਦ, ਕੰਨ ਛੋਟੇ ਨੇ।
ਕੰਨਾਂ ਤੋਂ ਕੰਨ ਹੁੰਦੇ ਆਹਾ, ਆਹ ਦੇਖ, ਆਹ ਹੈ ਕੰਨ, ਆ
ਕਿਹੜੇ ਜੀ ਦੱਸੋ?
ਉਹ ਖੜੇ, ਉਹ ਖੜਾ ਬੱਕਰਾ
ਜਾ ਇੱਧਰ, ਇੱਧਰ ਦੇਖ,
ਲਓ ਬਈ, ਖਾਣਾ ਅੰਕਲ
ਬੱਕਰੇ ਬਾਈ ਉਹ
ਆਹ ਹੈ।
ਦਿਖਾ ਰਿਹਾ। ਆਹ ਕੰਨ ਆ ਬਈ ਕਹਿੰਦਾ।
ਆਹ ਕੰਨ ਇਹਦੇ ਲੱਗਿਆ ਹੁੰਦਾ, ਸੋਲਾਂ ਕੀ ਵੀਹ ਹਜ਼ਾਰ ਦਿੰਦੇ।
ਠੀਕ ਹੈ ਜੀ।
ਹਾਂ,
ਕਹਿੰਦਾ ਇਹ ਕੋ ਪਈ ਜਾਂਦਾ ਕੰਨਾਂ 'ਚ।
ਚਲੋ
ਮੈਂ ਉਹ ਕੁੜੀ ਚੋਦਾ ਮੇਰਾ ਕੰਨ ਨਾ ਪੱਟ ਦਿਓ, ਕੰਨ ਨਾ ਪੱਟ
ਸੌਦਾ ਤਾਂ ਨਹੀਂ ਬਣਿਆ, ਐ ਤਾਂ ਕਰ ਲਈਏ। ਲੈ ਵੀ ਬਣਾ ਦੋ ਮੂਵੀ।
ਬਣਾ ਦੇ ਜੀ।
ਦਿਓ ਓਏ, ਹਟ ਜਾ ਓਏ।
ਲਓ ਬਈ, ਚਾਚੇ ਸਦੀਕ ਨੇ ਪਾ ਲਿਆ ਝਮਕਾ ਕੰਨ 'ਚ।
ਇਹ ਇਹਨੂੰ ਕਹਿੰਦੇ ਸਦੀਕ ਰਾਂਝਾ, ਇਹ ਜੋਗੀ ਹੋ ਗਿਆ ਭਾਈ ਰਾਂਝਾ ਆ ਜੋਗੀ ਹੋ ਗਿਆ ਹੁਣੇ
ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਜੋਗੀ ਨੇ ਜੀ?
ਓਏ ਹੱਬਾ ਕਰਾ ਦਾ ਮੈਂ ਨਾ ਇੱਥੇ ਰੋਜ਼ ਉਹਦੇ ਰਾਂਝਾ ਕਿੱਦਾਂ ਦਿਹਾੜੀ ਦਿਹਾੜੀ ਪੈ ਜੂ ਮਾੜੀ ਮੋਟੀ
ਹੁਣੇ ਨਾ ਹੁਣੇ ਹੀ ਹੁਣੇ ਹੀ ਕੀਤਾ।
ਕਰ ਦੋ ਜੀ।
ਉਹ ਜਿਹੜਾ ਲਿਖਿਆ ਮਿਲ ਜੂਗਾ।
ਕਰ ਲਾ ਕੋਈ, ਇਹਨੂੰ ਕਰ ਲਾ ਕੋਈ ਬੰਦਾ ਡੇਢ ਜਾਊਗਾ।
ਕਿਵੇਂ ਕੀ ਕਰਨਾ ਥੋੜੀ ਫਿਰ
ਚਲੋ ਚਲੋ ਚਲੋ, ਉਹ ਗ- ਗੱਡੇ ਹੋਰ ਆ ਗਈਆਂ ਯਾਰ, ਕਿਹੜਾ ਦੇਖ।
ਬਾਈ ਦਾ ਪਤਾ ਲੱਗ ਚਲ ਬਾਈ ਦੀ
ਲੈ ਫੜ ਜਾ, ਤੈਨੂੰ ਭਜਾ ਕੇ ਭੱਜੂਗਾ ਪੁੱਤ ਮੈਂ ਵੀ। ਆ ਜਾ ਇੱਧਰ ਫਿਰ।
ਚਾਚਾ ਕਰੜਾ ਕਰੀ ਜਾਣਾ, ਮੈਂ ਕਿੱਥੇ ਕਿਹੜੀ ਮੰਡੀ ਵਿੱਚ ਹੂੰ ਵੇਚੇ ਨਹੀਂ ਕਰਨਾ।
ਕੋਈ ਨਹੀਂ, ਲੈ ਫੜ, ਮੱਥੇ ਨਾਲ ਲਾ ਲਾ ਹੁਣ,
ਇਹ ਤਾਂ ਫੜ ਲਈ ਹੁਣ ਮੌਕਾ
ਲਾ ਲਾ ਮੱਥੇ ਨਾ, ਉਹ
ਨਾ ਨਾ ਯਾਰ,
ਸਾਂਭ ਲਈ।
ਫੜ ਲਗਾ ਉਹ ਤੂੰ।
ਮਾਮਲਾ
ਲਾ ਮੱਥੇ ਨਾਲ।
ਕਿੰਨੇ ਦਾ
ਕਰੂੰਗਾ ਕੁਛ।
ਬਸ ਇਹਦਾ ਹੋ ਗਿਆ, ਇਹਦਾ ਹੋ ਗਿਆ।
ਨਹੀਂ ਨਹੀਂ ਆਏ।
ਜਦ ਮੇਰੀ ਇੱਕ ਮਿੰਟ ਗੱਲ ਸੁਣ, ਤੇਰੇ ਨਾਲ ਤਾਂ ਮੱਥਾ ਮਾਰੀ ਜਾਂਦੇ ਆ।
ਹੂੰ।
ਜਿਹੜਾ ਲੈਣ ਵਾਲਾ ਬੰਦਾ ਉਹ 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 ਕੁਛ ਬੋਲਿਆ ਜਾਂ ਉਹਨੂੰ ਪੁੱਛਣ ਗਏ ਆ ਵੀ ਕਿੰਨੇ ਦਾ ਲੈ ਲਈਏ?
ਤਾਂ ਸਹੀ ਗੱਲ ਆ।
ਹੈ ਕੁਛ ਮਾੜਾ ਮੋਟਾ ਮਾਰ ਕਰੀਦਾ ਹੁੰਦਾ।
ਤੂੰ ਤੂੰ ਤਾਂ ਮੁੜਦੀ ਨੀ ਹੈਗਾ ਕਿਸੇ ਦਾ ਹਿਸਾਬ ਨਾਲ ਯਾਰ।
ਫਾੜੋ ਮਿੱਠੂਆ।
ਮੰਨ ਯਾਰ, ਮਾੜਾ ਮੋਟਾ ਤਾਂ ਕੁਛ ਹੁੰਦਾ।
ਬਸ ਅੱਧੇ ਸਾਢੇ ਚੌਦਾਂ ਹਜ਼ਾਰ ਰੁਪਇਆ ਯਾਰ।
ਬਸ।
ਬਸ ਠੀਕ, ਚੱਲ ਕੋਈ ਨਹੀਂ ਯਾਰ,
ਆ ਦੇ ਦੇ ਬਾਈ ਓਏ।
ਲਿਖਾਈ ਲਿਖਾਈ ਕਰਾ ਦੇ, ਲਿਖਾਈ ਕਰਾ ਦੇ ਚਾਚਾ ਬਣ ਕੇ ਹੁਣ ਲਿਖਾਈ ਕਰਾ ਦੇ।
ਲਿਖਾਈ ਆ।
ਕਿੰਨੇ ਚ ਹੋ ਗਿਆ ਜੀ?
ਸਾਢੇ ਚੌਦਾਂ ਚ।
ਸਾਢੇ ਚੌਦਾਂ।
ਸਾਢੇ ਚੌਦਾਂ ਹਜ਼ਾਰ ਚ ਬੱਕਰਾ ਹੋ ਗਿਆ ਬਾਈ।
ਕਿੱਥੇ ਬਣਨਾ ਹੈ?
ਹਾਂ,
ਉਹ ਚਾਚਾ, ਕਿੰਨੇ ਦਾ ਕਰਾਤਾ ਫਿਰ ਆਹ ਸੌਦਾ ਜਾ?
ਗਿਆਰਾਂ ਹਜ਼ਾਰ ਦਾ।
ਹਾਂ, ਸਾਢੇ ਚੌਦਾਂ ਦਾ ਹੋ ਗਿਆ।
ਗਿਆਰਾਂ ਨਾ ਅੱਜ ਉਹ ਸਾਢੇ ਚੌਦਾਂ ਸਾਢੇ ਚੌਦਾਂ ਹੈ।
ਸਾਢੇ ਚੌਦਾਂ ਹਜ਼ਾਰ ਦਾ ਬੱਕਰਾ ਹੋ ਗਿਆ ਬਾਈ। ਬੱਕਰਾ ਦੇਖ ਸਕਦੇ ਹੋ ਤੁਸੀਂ।
ਸਾਢੇ ਚੌਦਾਂ ਹਜ਼ਾਰ ਦਾ ਜੀ ਬੱਕਰਾ। ਬੱਲੇ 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 ਬੱਲੇ, ਸੌਦੇ ਜੀ ਮੰਡੀ ਤੇ।
ਚੱਲ ਇਹਨੂੰ ਉਹ ਕਰਦਾ ਇਹ
ਤੇਰਾਂ ਚੌਦਾਂ ਸਾਢੇ ਚੌਦਾਂ।
ਤੇਰੀ ਭੈਣ।
ਇਹਨਾਂ ਨੂੰ ਵੀ ਦੁਬਾਰੇ ਆ ਗਿਆ ਤੂੰ ਇੱਕ ਵਾਰੀ ਵੀ ਗਿਣ ਲੈ ਨਾ ਤੂੰ।
ਹਾਂ ਹਾਂ, ਮਾਰ ਬਾਈ ਮੈਂ ਕਿ ਬਸ।